ਹਾਂਜੀ ਦੋਸਤੋ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੈਸ਼ਨਰਸ ਨੂੰ ਜੋ ਸਾਡੇ 5.5 ਸਾਲਾਂ ਦਾ ਅਰੇਕਿਸ਼ਨਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ ਇਸ ਦੇ ਨਾਲ ਨਾਲ ਲੱਖਾਂ ਹੀ ਮੁਲਾਜ਼ਮਾਂ ਤੇ ਪੈਸ਼ਨਰਸ ਨੇ ਜੋ ਆਪਣੇ ਪੀਕ ਮਿਸ਼ਨ ਦੀ ਸੈਕਿੰਡ ਰਿਪੋਰਟ ਦੀ ਬਹੁਤ ਹੀ ਲੰਬੇ ਸਮੇਂ ਤੋਂ ਉਡੀਕ ਕਰ ਰਹੀ ਸੀ ਜੋ ਕਿ ਪੰਜਾਬ ਸਰਕਾਰ ਨੇ 4 ਸਾਲਾਂ ਤੋਂ ਇਸ ਰਿਪੋਰਟ ਨੂੰ ਗੁਪਤ ਰੱਖਿਆ ਹੋਇਆ ਹੈ ਜਿਸ ਸੰਬੰਧੀ ਆਪਾਂ ਨੂੰ ਬਹੁਤ ਹੀ ਵੱਡੀ ਅਪਡੇਟ ਜੋ ਹੈ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਜੇਕਰ ਚੈਨਲ ਤੇ ਨਵੇਂ ਚੈਨਲ ਜਰੂਰ ਸਬਸਕ੍ਰਾਈਬਰ ਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਕਮਿਸ਼ਨ ਦੀ ਸਾਰੀ ਅਪਡੇਟਸ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਸੋ ਦੋਸਤੋ ਮਜ਼ਮਲਾਜ਼ਮਾਂ ਤੇ ਪੈਨਸ਼ਨ ਉਹਨਾਂ ਨੂੰ ਬਹੁਤ ਹੀ ਲੰਮੇ ਸਮੇਂ ਤੋਂ ਮੰਗ ਕਰ ਰਹੇ ਸੀ ਕਿ ਉਹਨਾਂ ਦੇ 6ਵੇਂ ਪੇ ਕਮਿਸ਼ਨ ਦੀ ਸੈਕੰਡ ਰਿਪੋਰਟ ਪੇਸ਼ ਕੀਤੀ ਜਾਵੇ ਜਿਸ ਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ ਕਿ ਇਨ੍ਹਾਂ ਸਿਫਾਰਸ਼ਾਂ ਨੂੰ ਮੱਤੇ ਨਜ਼ਰ ਰੱਖਦੇ ਹੋਏ ਇੱਕ ਕਮੇਟੀ ਤਿਆਰ ਕੀਤੀ ਹੈ ਜੋ ਕਿ ਇਨ੍ਹਾਂ ਮੰਗਾਂ ਦੇ ਉੱਤੇ ਵਿਚਾਰ ਕਰੇਗੀ ਇਸ ਪੱਤਰ ਦੇ ਰਾਹੀਂ ਇਹੀ ਦੱਸਿਆ ਗਿਆ ਕਿ ਇਸ ਸੈਕੰਡ ਰਿਪੋਰਟ ਨੂੰ ਵਿਚਾਰਨ ਦੇ ਲਈ ਕੈਬਨਿਟ ਸਬ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ ਇਸ ਸਬ ਕਮੇਟੀ ਦੇ ਵਿੱਚ ਚੇਅਰਮੈਨ ਬਿੱਤ ਮਤੇਹਰਪਾਲ ਸਿੰਘ ਚੀਮਾ ਹੋਣਗੇ ਉਸ ਤੋਂ ਆਦੋਂ ਨਾਲ ਜੋ ਕੈਬਨਨ ਮੰਤਰੀ ਅਮਨ अरोड़ा ਜੀ ਇਹ ਵੀ ਇਸ ਜੋ ਕਮੇਟੀ ਦੇ ਮੈਂਬਰ ਹੋਣਗੇ ਹਰਜੋਤ ਸਿੰਘ ਮੈਂਸ ਵੀ ਇਸ ਕਮੇਟੀ ਦੇ ਮੈਂਬਰ ਹੋਣਗੇ ਇਹ ਤਿੰਨ ਮੈਂਬਰ ਜੇ ਨੇ ਜੋ ਨੇ ਇਸ ਕਮੇਟੀ ਦੇ ਅਧੀਨ ਬਣਾਈ ਗਏ ਨੇ ਜੋ ਕਿ ਇਸ ਸਾਰੀ ਸੈਕੰਡ ਰਿਪੋਰਟ ਨੂੰ ਵਿਚਾਰਨਗੇ ਸੋ ਦੋਸਤੋ ਇਸ ਨੋਟੀਫਿਕੇਸ਼ਨ ਦੇ ਜਾਰੀ ਹੋਣ ਤੋਂ ਬਾਅਦ ਖਾਸ ਗੱਲ ਇਹ ਵੀ ਹੈ ਕਿ ਬਹੁਤ ਸਾਰੀਆਂ ਤਰੂਟੀਆਂ 6ਵੇਂ ਪੀ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਪਾਈਆਂ ਗਈਆਂ ਸਨ ਜੋ ਕਿ 2021 ਦੇ ਵਿੱਚ ਕੀਤੀਆਂ ਗਈਆਂ ਸੀ ਪਰ ਇਸ ਤੋਂ ਬਾਅਦ ਲਗਭਗ 4 ਸਾਲ ਦਾ ਸਮਾਂ ਜਿਹੜਾ ਹੈ ਹੋ ਗਿਆ ਹੈ ਪਰ ਜਿਹੜੀ ਹੈ 6ਵੇਂ ਪੀ ਕਮਿਸ਼ਨ ਦੇ ਵਿੱਚ ਤਰੂਟੀਆਂ ਸਨ ਉਹਨਾਂ ਨੂੰ ਦੂਰ ਨਹੀਂ ਕੀਤਾ ਗਿਆ ਸੋ ਇਸ ਤੋਂ ਪਹਿਲਾਂ ਇਹ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਜਿਹੜੀ ਕੀ ਮੁਲਾਜ਼ਮ ਜਥੇਬੰਦਿਆਂ ਨਾਲ ਮੀਟਿੰਗ ਦੇ ਦੌਰਾਨ ਹਰਪਾਲ ਸਿੰਘ ਚੀਮਾ ਜੀ ਨੇ ਦਿੱਤੀ ਸੀ ਕਿ ਸਾਡੇ ਕੋਲ ਜਿਹੜੀ ਰਿਪੋਰਟ ਹੈ ਛੇਵੇਂ ਪੀਕ ਕਮਿਸ਼ਨ ਦੀ ਆ ਚੁੱਕੀ ਹੈ ਔਰ ਰਿਪੋਰਟ ਦੇ ਉੱਪਰ ਜਿਹੜੀ ਹੈ ਜਿਹੜੀ ਸਿਫਾਰਸ਼ ਕੀਤੀ ਹੈ ਗਈ ਹੈ ਉਸ ਨੂੰ ਵਿਚਾਰਨ ਦੇ ਲਈ ਇਹ ਕੈਬਨਟ ਸਬਕਮੇਟੀ ਦਾ ਗਠਨ ਹੈ ਜੋ ਕੀਤਾ ਗਿਆ ਹੈ ਜੇਕਰ ਹੁਣ ਆਪਾਂ ਖਾਸ ਗੱਲ ਇਹ ਕਰੀਏ ਕਿ ਇਹ ਤਰੂਟੀਆਂ ਕੀ ਨੇ ਜੋ ਵੀ ਮੁਲਾਜ਼ਮ ਨੇ ਉਹਨਾਂ ਨੂੰ 4 ਸਾਲਾਂ 9 ਸਾਲਾਂ 16 ਸਾਲਾਂ ਜਾਂ 24 ਸਾਲਾਂ ਇਹ ਜਿਹੜਾ ਸਟੈਪ ਆਪਸ ਮਿਲਦੇ ਨੇ ਮਤਲਬ ਕਿ ਜੇਕਰ ਉਹਨਾਂ ਦੀ ਸਰਵਿਸ ਇੱਕ ਰੈਂਕ ਸਮੇਂ ਅਨੁਸਾਰ ਪੂਰੀਆਂ ਹੋ ਜਾਂਦੀਆਂ ਉਹਨਾਂ ਨੂੰ ਪ੍ਰਮੋਸ਼ਨ ਨਹੀਂ ਮਿਲਦੀ ਮਤਲਬ ਕਿ ਐਗਰੀਮੈਂਟ ਲੱਗਦਾ ਸੀ ਮੁਲਾਜ਼ਮਾਂ ਨੂੰ ਇਹ ਜਿਹੜਾ ਉਹਨਾਂ ਦੀ ਸਰਵਿਸ ਦੇ ਦੌਰਾਨ ਮਿਲਦੇ ਨੇ ਉਸ ਨੂੰ ਲੈ ਕੇ ਅਜੇ ਤੱਕ ਕੋਈ ਵੀ ਜਿਹੜਾ ਨੋਟੀਫਿਕੇਸ਼ਨ ਜਾਰੀ ਜੋ ਹੈ ਨਹੀਂ ਕੀਤਾ ਗਿਆ 2021 ਦੇ ਵਿੱਚ ਜੋ ਉਹ ਬੰਦ ਕਰ ਦਿੱਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਵਿਚਾਰਨ ਦੇ ਲਈ ਲਗਭਗ ਬਹੁਤ ਸਾਰਾ ਜਿਹੜਾ ਪੱਤਰ ਜਿਹੜਾ ਵਿਵਹਾਰ ਹੋਇਆ ਹੈ ਉਸ ਉੱਪਰ ਵੀ ਕੋਈ ਠੋਸ ਫੈਸਲਾ ਨਹੀਂ ਕੀਤਾ ਗਿਆ ਜਿਸ ਦੇ ਵਿੱਚ ਆਪਾਂ ਗੱਲ ਕਰੀਏ ਪਿੰਡੂ ਪੱਤੇ ਹੋ ਗਏ ਬਾਰਡਰ ਏਰੀਆ ਅਨਾਉਂਸ ਦੀ ਗੱਲ ਕਰੀਏ ਤੇ ਇਹ ਸਭ ਫਿਲਹਾਲ ਮੁਲਾਜ਼ਮਾਂ ਨੂੰ ਨਹੀਂ ਮਿਲੇ ਇਸ ਤੋਂ ਇਲਾਵਾ ਜਿਹੜੇ ਲੱਖਾਂ ਹੀ ਪੈਨਸ਼ਨਰਸ ਨੇ ਉਹ ਹੈ 2.95 ਫੈਕਟਰ ਦੀ ਮੰਗ ਲਗਾਤਾਰ ਕਰ ਰਹੇ ਨੇ ਉਸ ਨੂੰ ਲੈ ਕੇ ਵੀ ਕੋਈ ਥੋਸ ਫੈਸਲਾ ਹਜੇ ਤੱਕ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ ਸੋ ਦੋਸਤੋ ਇਸ ਤੋਂ ਇਲਾਵਾ ਬਹੁਤ ਸਾਰੇ ਚੀਜ਼ਾਂ ਨੇ ਜਿਵੇਂ ਕਿ ਕਲਾਸ 4 ਤੋਂ ਲੈ ਕੇ ਜਿਹੜਾ ਜੋ ਕਲਰਕ ਦੀ ਪ੍ਰਮੋਸ਼ਨ ਹੁੰਦੀ ਹੈ ਉਸ ਦੀ ਜਿਹੜੀ ਤਨਖਾਹ ਦੀ ਜਿਹੜੀ ਰੀਫਿਕਸ਼ਨ ਵੀ ਜਿਹੜੇ ਬਹੁਤ ਹੀ ਸਾਰੇ ਸਵਾਲ ਨੇ ਕਿ ਇਹਨਾਂ ਦੀ ਰੀਫਿਕਸ਼ਨ ਹੈ ਉਸ ਕਿਸ ਤਰ੍ਹਾਂ ਕੀਤੀ ਜਾਣੀ ਚਾਹੀਦੀ ਹੈ ਬਹੁਤ ਸਾਰੀਆਂ ਤਰੋਟੀਆਂ ਨੇ ਇਸ ਰਿਪੋਰਟ ਦੀ ਉਡੀਕ ਪੰਜਾਬ ਦੇ ਮਲਾਜ਼ਮ ਕਰ ਰਹੇ ਨੇ ਫਿਲਹਾਲ ਇਸ ਤੋਂ ਇਲਾਵਾ 에ਰੀਆ ਦੀ ਮੰਕਤੀ ਜਾਰੀ ਹੈ ਕਿ ਛਤੀ ਕਿਸ਼ਤਾਂ ਵਿੱਚ ਦੇਣ ਦਾ ਜਿਹੜਾ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ ਅਗਲੇ ਸਾਲ ਭਾਵੇਂ ਅਪ੍ਰੈਲ 2026 ਤੋਂ ਮਿਲਣਾ ਸ਼ੁਰੂ ਹੋਣਾ ਹੈ ਸਾਰੇ ਹੀ ਮਲਾਜ਼ਮਾਂ ਨੂੰ ਪਰਸਿਆ ਕਿ ਨਾ ਥਰਡ ਰਿਪੋਰਟ ਜਿਹੜੀ ਹੈ ਪੰਜਾਬ ਸਰਕਾਰ ਕੋਲ ਪਹੁੰਚ ਚੁੱਕੀ ਹੈ ਮਲਾਜ਼ਮਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਕਿਸ਼ਤਾਂ ਦੇ ਵਿੱਚ ਨਾ ਦੇ ਕੇ ਸਾਰਾ ਜੋ ਉਹ ਉਹਨਾਂ ਦਾ ਬੰਦ ਦਾ 에ਰਰ ਹੈ ਇੱਕ ਹੀ ਵਾਰ ਦਿੱਤਾ ਜਾਵੇ ਤਾਂ ਜੋ ਜੋ ਰਾਸ਼ੀ ਹੈ ਉਹ ਨਾ ਟੁੱਟ ਟੁੱਟੇ ਇਸ ਦੇ ਨਾਲ ਜਿਹੜੀ ਹੈ ਇੱਕ ਵੱਡੀ ਗੱਲ ਇਹ ਵੀ ਹੈ ਕਿ 2027 ਦੇ ਵਿੱਚ ਫਰਵਰੀ ਮਾਰਚ ਵਿੱਚ ਵਿਧਾਨ ਸਭਾ ਦੀਆਂ ਇਲੈਕਸ਼ਨ ਵੀ ਹੋਣੀਆਂ ਨੇ ਜੇ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਲਗਭਗ ਇੱਕ ਤੋਂ ਡੇਢ ਸਾਲ ਦਾ ਸਮਾਂ ਰਹਿ ਗਿਆ ਹੈ ਮੌਜੂਦਾ ਸਰਕਾਰ ਹੈ ਇਸ ਵਾਰ ਪੰਜਾਬ ਦੇ ਵਿੱਚ ਸੋ ਇਹ ਆਸ ਕੀਤੀ ਜਾ ਸਕਦੀ ਹੈ ਵੀ ਇਸ ਨੋਟੀਫਿਕੇਸ਼ਨ ਤੋਂ ਬਾਅਦ 6ਵੇਂ ਪੀ ਕਮਿਸ਼ਨ ਦੀ ਸੈਕੰਡ ਅਤੇ 3rd ਰਿਪੋਰਟ ਆਉਣ ਵਾਲੀ ਕੁਝ ਮਹੀਨਿਆਂ ਵਿੱਚ ਜ਼ਰੂਰ ਸਾਹਮਣੇ ਆਵੇਗੀ ਇਸ ਦੇ ਨਾਲ ਨਾਲ ਪੰਜਾਬ ਦੇ ਬਲਾਸਮਾ ਤੇ ਪੈਨਸ਼ਨਰਸ ਨੂੰ ਕੋਈ ਨਾ ਕੋਈ ਜਿਹੜਾ ਹੈ ਲਾਭ ਜ਼ਰੂਰ ਮਿਲੇਗਾ ਸੋ ਦੋਸਤੋ ਇਹ ਸੀ ਆਸ ਦੀ ਬਹੁਤ ਹੀ ਖਾਸ ਅਪਡੇਟ ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ ਬਨੇ ਰਹਿਣਾ ਚੈਨਲ ਨੂੰ ਧੰਨਵਾਦ ਜੀ